ਤੈਨੂੰ ਪਤਾ ਉਹਦੇ ਘਰ ਦਾ?
ਨਹੀਂ, ਕਿਸੇ ਨੂੰ ਪੁੱਛ ਲਾਂਗੇ ਮੈਡਮ ਨੂੰ।
ਨਾ ਕੀ ਉਹਦਾ?
ਦੂਜੀ ਇੱਕ ਸ਼ਾਲੂ ਮੈਡਮ ਹੈ, ਉਹਦਾ ਉਹਨੂੰ ਪਤਾ ਹੈ।
ਇੱਥੇ ਵੀ ਦਰਦ ਹੁੰਦੀ ਹੈ, ਇੱਥੇ ਵੀ ਦਰਦ ਹੋ ਰਹੀ ਹੈ।
ਮੈਂ ਕਹਿੰਦੀ ਇਹਨੂੰ ਲੈ ਜਾਓ ਰਾਜਪੁਰੇ, ਵਿਖਾਓ ਮੌਕੇ ਤੇ। ਉੱਥੇ ਦੇ ਚ ਤੈਨੂੰ ਪਤਾ ਉਹਦੇ ਘਰ ਦਾ?
ਨਹੀਂ, ਕਿਸੇ ਨੂੰ ਪੁੱਛ ਲਾਂਗੇ ਮੈਡਮ ਨੂੰ।
ਨਾ ਕੀ ਉਹਦਾ?
ਦੂਜੀ ਇੱਕ ਸ਼ਾਲੂ ਮੈਡਮ ਹੈ, ਉਹਦਾ ਉਹਨੂੰ ਪਤਾ ਹੈ।
ਇੱਥੇ ਵੀ ਦਰਦ ਹੁੰਦੀ ਹੈ, ਇੱਥੇ ਵੀ ਦਰਦ ਹੋ ਰਹੀ ਹੈ।
ਮੈਂ ਕਹਿੰਦੀ ਇਹਨੂੰ ਲੈ ਜਾਓ ਰਾਜਪੁਰੇ, ਵਿਖਾਓ ਮੌਕੇ ਤੇ।
ਤੁਸੀਂ ਦੇਖ ਰਹੇ ਹੋ IBN Punjab web news channel. ਅਸੀਂ ਇਸ ਵਕਤ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਰਾਜਪੁਰਾ ਦੇ ਨਾਲ ਲੱਗਦੇ ਪਿੰਡ ਬਾਸਮਾ ਦੇ ਵਿੱਚੋਂ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਕਿ ਛੋਟੀ ਬੱਚੀ ਜਿਹੜੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਪੜ੍ਹਦੀ ਸੀ, ਉਹਦੇ ਨਾਲ ਜਿਹੜੀ ਹੈ ਉਹਦੀ ਟੀਚਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ। ਸਾਡੇ ਨਾਲ ਇਸ ਟਾਈਮ ਉਹ ਬੱਚੀ ਵੀ ਮੌਜੂਦ ਹੈ ਤੇ ਉਹਦੇ ਮਦਰ ਵੀ ਮੌਜੂਦ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਕੀ ਕਾਰਨ ਸੀਗਾ, ਟੀਚਰ ਨੇ ਕਿਉਂ ਬੱਚੀ ਨੂੰ ਮਾਰਿਆ। ਬੇਟਾ, ਕੀ ਨਾਮ ਹੈ ਤੁਹਾਡਾ?
ਅਮਰੀਨ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ ਏ।
ਅੱਜ ਜੋ ਟੀਚਰ ਨੇ ਤੁਹਾਨੂੰ ਮਾਰਿਆ, ਉਹ ਦੱਸੋ ਸਾਨੂੰ ਕਿਉਂ ਮਾਰਿਆ ਤੇ ਤੁਸੀਂ ਕੀ ਕਰ ਰਹੇ ਸੀਗੇ ਉਸ ਟਾਈਮ?
ਉਸ ਟਾਈਮ ਮੈਨੂੰ ਨਾ ਹਿੰਦੀ ਦਾ ਕੰਮ ਕਰਾ ਰਹੇ ਸੀ, ਮੈਨੂੰ ਮਾਤਰਾ ਨਹੀਂ ਆਈਆਂ, ਫਿਰ ਮੈਡਮ ਨੇ ਨਾ ਮੇਰੇ ਥੱਪੜ ਮਾਰੇ।
ਕੀ ਨਾਮ ਹੈ ਮੈਡਮ ਦਾ?
ਮਮਤਾ ਮੈਮ।
ਮੈਡਮ ਨੇ ਕਿੰਨੇ ਥੱਪੜ ਮਾਰੇ ਸੀ ਤੇ ਉਸ ਟਾਈਮ ਹੋਰ ਬੱਚੇ ਵੀ ਮੌਜੂਦ ਸੀ ਉੱਥੇ? ਕਿੰਨੇ ਥੱਪੜ ਮਾਰੇ ਸੀ ਮੈਡਮ ਨੇ?
ਮੈਡਮ ਨੇ 6 ਇੱਧਰ, 6 ਇੱਧਰ, ਦੋ ਪਿੱਛੇ ਤੇ ਦੋ ਮੱਥੇ ਤੇ ਮਾਰੇ।
ਫਿਰ ਉਸ ਤੋਂ ਬਾਅਦ ਤੁਸੀਂ ਰੋਣ ਲੱਗ ਗਏ ਜਦੋਂ ਤੁਹਾਨੂੰ ਥੱਪੜ ਮਾਰੇ ਸੀ?
ਹਾਂਜੀ।
ਫਿਰ ਉਸ ਤੋਂ ਬਾਅਦ ਤੁਸੀਂ ਜਦ ਘਰ ਗਏ, ਘਰੇ ਜਾ ਕੇ ਦੱਸਿਆ ਵੀ ਮੈਨੂੰ ਮਾਰਿਆ, ਕਿਸ ਤਰ੍ਹਾਂ ਪਤਾ ਲੱਗਿਆ ਸੀ ਘਰੇ?
ਨਹੀਂ, ਮੈਨੂੰ ਸਕੂਲ 'ਚ ਹੀ ਮੰਮਾ ਨੂੰ ਪਤਾ ਚੱਲ ਗਿਆ ਜਦੋਂ ਮੰਮਾ ਸਕੂਲ 'ਚ ਆਏ ਸੀ, ਛੁੱਟੀ ਕਰਾਉਣ ਆਏ ਸੀ ਮੰਮਾ।
ਛੁੱਟੀ ਕਰਾਉਣ।
ਓਕੇ, ਕੀ ਕਹਿਣਾ ਚਾਹੋਗੇ, ਜੋ ਤੁਹਾਨੂੰ ਤੁਹਾਡੀ ਟੀਚਰ ਨੇ ਮਾਰਿਆ, ਅੱਛਾ ਕੀਤਾ, ਗਲਤ ਕੀਤਾ ਹੈ?
ਗਲਤ।
ਇੱਦਾਂ ਟੀਚਰ ਨੂੰ ਕਰਨਾ ਚਾਹੀਦਾ ਤਾਂ ਬੱਚਿਆਂ ਨੂੰ ਮਾਰਨਾ ਚਾਹੀਦਾ?
ਨੋ।
ਕਿ ਅੱਜ ਮੈਨੂੰ ਮਾਰਿਆ।
ਕੀ ਮੰਗ ਕਰਦੇ ਹੋ, ਇਹੋ ਜਿਹੀ ਟੀਚਰ ਜਿਹੜੀ ਹੈ ਉਹਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਬੱਚੇ?
ਸਖਤ ਸਖਤ ਕਾਰਵਾਈ।
ਸਖਤ ਸਖਤ ਕਾਰਵਾਈ ਹੋਣੀ
ਕਿ ਜੋ ਪਨਿਸ਼ਮੈਂਟ ਜਿਹੜੀ ਮਿਲੇ ਮੈਡਮ ਨੂੰ, ਕਿਸ ਤਰ੍ਹਾਂ ਦੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਵੀ ਉਹ ਅੱਗੇ ਤੋਂ ਬੱਚਿਆਂ ਨੂੰ ਪੜ੍ਹਾਉਣ ਜਾਂ ਨਾ ਪੜ੍ਹਾਉਣ, ਸਕੂਲ 'ਚ ਰਹਿਣੇ ਚਾਹੀਦੇ ਕਿ ਨਹੀਂ ਰਹਿਣੇ ਚਾਹੀਦੇ?
ਨਹੀਂ।
ਨਹੀਂ ਰਹਿਣੇ ਚਾਹੀਦੇ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਜਿਹੜੀ ਹੈ ਬੱਚੇ ਦੀ ਜ਼ੁਬਾਨੀ ਤੁਸੀਂ ਸੁਣਿਆ ਉਹਨੇ ਕੀ ਕਿਹਾ, ਤੇ ਇਸ ਸੰਬੰਧ ਜਿਹੜੀ ਹੈ ਉਹਦੀ ਮਦਰ ਨਾਲ ਵੀ ਗੱਲਬਾਤ ਕਰਾਂਗੇ, ਉਹ ਵਿਸਤਾਰ ਸਹਿਤ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ ਉਹ ਬੱਚੇ ਨੂੰ ਮਿਲੇ ਤੇ ਕਿਸ ਤਰ੍ਹਾਂ ਉਹਨੂੰ ਪਤਾ ਲੱਗਿਆ। ਮੈਡਮ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਤੁਹਾਡੇ ਬੱਚੇ ਨੂੰ ਉੱਥੇ ਮਾਰਿਆ ਸਕੂਲ ਦੇ ਵਿੱਚ, ਕਿਵੇਂ ਪਤਾ ਲੱਗਿਆ ਤੁਹਾਨੂੰ?
ਸਰ, ਮੈਂ ਨਾ 12 ਵਜੇ ਨਾ ਅਮਰੀਨ ਨੂੰ ਸਕੂਲ 'ਚ ਛੁੱਟੀ ਦਿਵਾਉਣ ਗਈ ਸੀ। ਮੈਂ ਸਕੂਲ 'ਚ ਗਈ, ਮੈਂ ਸਕੂਲ 'ਚ ਨਾ ਕਾਊਂਟਰ 'ਤੇ ਸਰ ਬੈਠੇ ਸੀ। ਉਹਨਾਂ ਨੂੰ ਮੈਂ ਕਿਹਾ, ਮੈਂ ਨਾ ਗੁੜੀਆ ਨੂੰ ਛੁੱਟੀ ਕਰਾਉਣੀ ਹੈ। ਉਹਨਾਂ ਨੇ ਮੈਨੂੰ ਕਿਹਾ ਵੀ, ਉਹਨਾਂ ਨੇ ਮੈਨੂੰ ਇੱਕ ਸਲਿੱਪ ਦਿੱਤੀ, ਮੈਂ ਨਾਲ ਵਾਲੀ ਆਂਟੀ ਨੂੰ ਸਲਿੱਪ ਭੇਜੀ। ਉਹਨਾਂ ਸਲਿੱਪ ਅੰਦਰ ਲੈ ਕੇ ਗਏ। ਮੇਰੇ ਕੋਲ ਅਮਰੀਨ ਦੀ ਸਟੂਡੈਂਟ ਮੇਰੇ ਕੋਲ ਆਈ ਆਫਿਸ ਦੇ ਕੋਲ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਤੁਸੀਂ ਗੁੜੀਆ ਨੂੰ ਛੁੱਟੀ ਕਿਉਂ ਕਰਵਾਉਣ ਆਏ ਹੋ? ਮੈਂ ਕਿਹਾ ਮੈਮ, ਮੈਂ ਨਾ ਗੁੜੀਆ ਦੀ ਦਵਾਈ ਲੈਣ ਜਾਣਾ, ਮੈਡੀਸਨ ਲੈ ਕੇ ਆਉਣੇ ਨੇ, ਵੀ ਇਸ ਕਰਕੇ ਮੈਂ ਛੁੱਟੀ ਕਰਵਾਉਣ ਆਈ ਹਾਂ। ਮੈਨੂੰ ਅੱਗੋਂ ਮੈਡਮ ਕਹਿੰਦੇ ਵੀ ਤੁਸੀਂ ਇੱਕ ਵਾਰ ਮੇਰੇ ਨਾਲ ਕਲਾਸ 'ਚ ਚੱਲੋ। ਮੈਂ ਕਿਹਾ ਮੈਮ ਵੀ ਕਲਾਸ 'ਚ ਅਲਾਊਡ ਨਹੀਂ ਹੈਗਾ, ਪੇਰੈਂਟਸ ਨੂੰ ਜਾਣਾ ਮੈਂ ਨਹੀਂ ਜਾ ਸਕਦੀ। ਚਲੋ ਉਹਨਾਂ ਨੇ ਅੰਦਰੋਂ ਕਾਊਂਟਰ ਤੋਂ ਸਰ ਨੂੰ ਪੁੱਛਿਆ ਅਤੇ ਸਰ ਕਹਿੰਦੇ ਵੀ ਪੇਰੈਂਟਸ ਅਲਾਊਡ ਨਹੀਂ ਹੈਗੇ। ਕਹਿੰਦੇ ਸਰ ਤੁਸੀਂ ਮੇਰਾ ਨਾਮ ਲੈ ਲਿਓ, ਮਮਤਾ ਮੈਡਮ ਕਹਿ ਦਿਓ ਵੀ ਲੈ ਕੇ ਗਏ ਨੇ ਅਮਰੀਨ ਦੀ ਮੰਮਾ ਨੂੰ। ਸਰ ਜਦੋਂ ਮੈਨੂੰ ਲੈ ਕੇ ਗਏ ਨੇ, ਮੈਨੂੰ ਰਸਤੇ 'ਚ ਥੋੜ੍ਹੀ ਦੂਰ ਕਮਰਾ ਸੀ ਨਾਲ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਨਾ ਮੈਂ ਅੱਜ ਨਾ ਅਮਰੀਨ ਨੂੰ ਮਾਤਰਾਵਾਂ ਨਹੀਂ ਆਈਆਂ ਹੈਗੀਆਂ, ਮੈਂ ਨਾ ਤੁਹਾਡੀ ਗੁੜੀਆ ਦੇ ਇੱਕ ਥੱਪੜ ਲਾਇਆ। ਮੈਂ ਕਿਹਾ ਮੈਮ, ਤੁਸੀਂ ਮੇਰੀ ਗੁੜੀਆ ਦੇ ਥੱਪੜ ਕਿਉਂ ਲਾਇਆ, ਵੀ ਤੁਸੀਂ ਕਿਹੜੀ ਗੱਲ ਤੋਂ ਲਾਇਆ? ਜਦੋਂ ਡੇਲੀ ਮੈਂ ਸਕੂਲ ਛੱਡਣ ਵੀ ਆਉਂਦੀ ਹਾਂ, ਲੈਣ ਵੀ ਆਉਂਦੀ ਹਾਂ, ਤੁਸੀਂ ਮੈਨੂੰ ਕਨਫਰਮ ਕਰਦੇ, ਮੈਂ ਆਪਣੇ ਬੱਚੇ ਨੂੰ ਸਮਝਾਉਂਦੀ। ਅਤੇ ਚਲੋ ਮੈਂ ਅੰਦਰ ਸਕੂਲ 'ਚ ਗਈ, ਉਹ ਨਾ ਆਪਣਾ ਸਿਰ ਫੜ ਕੇ ਨਾ ਕੁਰਸੀ ਦੇ ਉੱਤੇ ਬਹਿ ਗਏ। ਕਹਿੰਦੇ ਵੀ ਮੈਂ ਨਾ ਤੁਹਾਡੀ ਗੁੜੀਆ ਨੂੰ ਮਾਰਿਆ। ਮੈਂ ਆਪਣੀ ਗੁੜੀਆ ਨੂੰ ਆਵਾਜ਼ ਮਾਰੀ, ਅੰਦਰ ਕਲਾਸ 'ਚ ਪਹੁੰਚ ਗਈ ਬੱਚਿਆਂ ਕੋਲ। ਬੱਚਿਆਂ ਨੂੰ ਕਹਿੰਦੀ ਕਿੰਨੇ ਥੱਪੜ ਮਾਰੇ ਨੇ ਮੈਂ ਅਮਰੀਨ ਦੇ? ਉਹਨਾਂ ਨੇ ਕਿਹਾ, ਬੱਚਿਆਂ ਨੂੰ ਵੀ ਸਿਖਾ ਤਾ ਉਹਨਾਂ ਨੇ, ਅਤੇ ਬੱਚੇ ਕਹਿੰਦੇ ਵੀ ਇੱਕ ਹੀ ਥੱਪੜ ਲਾਇਆ। ਅੱਗੋਂ ਮੈਂ ਦੋ ਥੱਪੜ ਲਾਏ ਨੇ। ਮੇਰੀ ਗੁੜੀਆ ਆਈ ਕੋਲ, ਮੈਂ ਆਪਣੀ ਗੁੜੀਆ ਨੂੰ ਆਵਾਜ਼ ਮਾਰੀ, ਮੈਂ ਕਿਹਾ ਬੇਟਾ ਕਿੰਨੇ ਥੱਪੜ ਲਾਏ ਨੇ? ਕਹਿੰਦੀ ਮੰਮਾ ਦੋ ਲਾਏ ਨੇ। ਮੈਡਮ ਉਹਨੂੰ ਨਾਲ ਨਾਲ ਅੱਖਾਂ ਕੱਢ ਰਹੀ ਸੀ ਗੁੜੀਆ ਨੂੰ ਕਿ ਵੀ ਤੂੰ ਦੋ ਹੀ ਥੱਪੜ ਕਹਿਣੇ ਨੇ, ਜ਼ਿਆਦਾ ਦਾ ਨਾਂ ਨਹੀਂ ਲੈਣਾ ਹੈਗਾ। ਚਲੋ ਜਦੋਂ ਉਹਨਾਂ ਨੇ ਮੈਨੂੰ ਮੈਂ ਆਪਣੀ ਗੁੜੀਆ ਦੇਖੀ, ਮੈਂ ਉੱਥੇ ਰੋਣ ਲੱਗ ਗਈ ਕਲਾਸ 'ਚ। ਮੈਨੂੰ ਮੈਡਮ ਮੇਰੇ ਕੋਲ ਹੱਥ ਜੋੜ ਜੋੜ ਕੇ ਮੇਰੇ ਕੋਲ ਮਾਫੀ ਮੰਗੇ। ਮੈਂ ਕਿਹਾ ਵੀ ਮੈਂ ਮਾਫ ਨਹੀਂ ਕਰਾਂਗੀ, ਇਹਦੇ ਪਾਪਾ ਨੇ ਤੁਹਾਨੂੰ ਮਾਫ ਨਹੀਂ ਕਰਨਾ, ਨਾ ਮੈਂ ਇਹਦੀ ਨਾਨੀ ਨੇ ਤੁਹਾਨੂੰ ਮਾਫ ਕਰਨਾ।
ਕੀ ਨਾਮ ਕੀ ਹੈ ਮੈਡਮ ਦਾ?
ਮੈਂ ਮਮਤਾ ਮੈਡਮ।
ਓਕੇ।
ਅਤੇ ਚਲੋ ਮੈਂ ਨਾ ਉੱਥੋਂ ਕਹਿੰਦੇ, ਮੈਂ ਕਿਹਾ ਮੈਂ ਪ੍ਰਿੰਸੀਪਲ ਸਰ ਕੋਲ ਜਾ ਰਹੀ ਹਾਂ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਪ੍ਰਿੰਸੀਪਲ ਸਰ ਕੋਲ ਤੁਸੀਂ ਨਹੀਂ, ਮੈਂ ਵੀ ਤੁਹਾਡੇ ਨਾਲ ਚੱਲਾਂਗੀ। ਚਲੋ ਸਰ ਮੈਂ ਪ੍ਰਿੰਸੀਪਲ ਸਰ ਕੋਲ ਚਲੇ ਗਏ। ਪ੍ਰਿੰਸੀਪਲ ਸਰ ਕੋਲ ਉਹਨਾਂ ਨੇ ਕਿਹਾ ਸਰ ਵੀ ਮੈਂ ਇਹਦੀ ਗੁੜੀਆ ਦੇ ਨਾ ਥੱਪੜ ਮਾਰੇ ਨੇ। ਕਹਿੰਦੇ ਸਰ ਦੋ ਹੀ ਮਾਰੇ ਨੇ, ਇਹਨਾਂ ਦੀ ਸਕਿਨ ਨੈਡੀਚੇਬਲ ਹੈ ਅਤੇ ਇਸ ਕਰਕੇ ਇਹਨਾਂ ਦੀ ਸਕਿਨ 'ਤੇ ਨਾ ਨਿਸ਼ਾਨ ਪੈ ਗਏ ਨੇ। ਮੈਂ ਕਿਹਾ ਸਰ ਇੰਨੀ ਨਹੀਂ ਹੁੰਦੀ ਹੈਗੀ ਜਿੰਨੀ ਤੁਸੀਂ ਕਹਿ ਰਹੇ ਹੋ। ਅਤੇ ਮੈਂ ਸਰ ਕੋਲ ਗਈ, ਅੰਦਰ ਪ੍ਰਿੰਸੀਪਲ ਸਰ ਬੈਠੇ ਸੀ ਆਫਿਸ 'ਚ, ਮੈਂ ਉਹਨਾਂ ਕੋਲ ਗਈ। ਮੈਂ ਕਿਹਾ ਸਰ ਇੰਨਾ ਬੱਚਿਆਂ ਨੂੰ ਕੁੱਟੀਦਾ ਵੀ ਤੁਸੀਂ ਬਿਲਕੁਲ ਵੀ ਮੈਂ ਇਹਨੂੰ ਟੀਚਰਾਂ ਨੂੰ ਕੁਛ ਨਹੀਂ ਕਹਿੰਦੇ ਹੈਗੇ, ਵੀ ਦੂਸਰਾ ਚਾਂਸ ਹੋ ਗਿਆ, ਪਹਿਲਾਂ KG class 'ਚ ਇਹ ਚਾਂਸ ਹੋਇਆ ਸੀ, ਹੁਣ ਫਸਟ ਕਲਾਸ 'ਚ ਹੋਇਆ। ਚਲੋ ਵੀ ਜਿਹੜਾ KG class 'ਚ ਹੋਇਆ ਸੀ ਮੈਂ ਉਹ ਬਰਦਾਸ਼ਤ ਕਰ ਲਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਈ ਵਾਰੀ ਬੱਚਿਆਂ ਦੀ ਵੀ ਗਲਤੀ ਹੁੰਦੀ ਹੈ, ਪਰ ਨਹੀਂ, ਇਸ ਵਾਰ ਤਾਂ ਟੀਚਰਾਂ ਨੇ ਹੱਦ ਹੀ ਪਾਰ ਕਰਤੀ ਆਪਣੀ।
ਇਹ ਜਿਹੜੀ ਤੁਸੀਂ ਕਹਿ ਰਹੇ ਹੋ ਪਹਿਲਾਂ ਵੀ ਹੋ ਚੁੱਕਿਆ ਬੱਚਿਆਂ ਨਾਲ, ਇਸੇ ਸਕੂਲ 'ਚ ਹੋਇਆ ਸੀਗਾ?
ਹਾਂਜੀ, ਇਹੀ ਸਕੂਲ 'ਚ।
ਮੈਡਮ ਇਹ ਸੀ, ਕੋਈ ਹੋਰ ਮੈਡਮ ਸੀਗੇ?
ਹਾਂਜੀ, ਨਾ ਜੀ, ਉਹ ਦੂਸਰੀ ਮੈਡਮ ਸੀ।
ਅੱਛਾ, ਉਸ ਟਾਈਮ ਤੁਸੀਂ ਕੋਈ ਕਾਰਵਾਈ ਕੀਤੀ ਮੈਡਮ ਦੇ ਖਿਲਾਫ?
ਨਾ ਜੀ, ਉਸ ਟਾਈਮ ਮੈਂ ਕੋਈ ਨਹੀਂ ਕੀਤੀ ਹੈਗੀ।
ਤੇ ਹੁਣ ਤੁਸੀਂ ਕੀ ਕਾਰਵਾਈ ਕਰੋਗੇ, ਕਰਨਾ ਚਾਹੋਗੇ ਉਸ ਮੈਡਮ ਦੇ ਖਿਲਾਫ ਜੋ ਬੱਚੀ ਨੂੰ ਬੇਰਹਿਮੀ ਨਾਲ ਮਾਰਿਆ?
ਸਰ ਮੈਨੂੰ ਇਨਸਾਫ ਚਾਹੀਦਾ। ਮੇਰੀ ਗੁੜੀਆ ਨੂੰ ਅੱਜ ਇੰਨਾ ਮਾਰਿਆ, ਕੱਲ੍ਹ ਨੂੰ ਮੈਂ ਨਹੀਂ ਚਾਹੁੰਦੀ ਵੀ ਕਿਸੇ ਹੋਰ ਬੱਚੇ ਨੂੰ ਕੁੱਟੇ ਉਹ। ਮੈਂ ਨਹੀਂ ਚਾਹੁੰਦੀ ਹੈਗੀ, ਸਾਰੇ ਬੱਚੇ ਆਪਣੇ ਬੱਚਿਆਂ ਵਰਗੇ ਹੀ ਹੁੰਦੇ ਨੇ।
ਕੀ ਕਾਰਵਾਈ ਹੋਣੀ ਚਾਹੀਦੀ, ਕੀ ਮੰਗ ਕਰਦੇ ਹੋ ਇਹ ਜੀ ਮੈਡਮ ਦੇ ਖਿਲਾਫ ਕੀ ਕਾਰਵਾਈ ਬਣਨੀ ਚਾਹੀਦੀ ਤੁਹਾਡੇ ਹਿਸਾਬ ਨਾਲ?
ਸਰ, ਮੈਡਮ ਨੂੰ ਕੋਈ ਨਾ ਕੋਈ ਸਜ਼ਾ ਦੇਣੀ ਚਾਹੀਦੀ ਹੈ ਮੇਰੇ ਵੱਲੋਂ। ਮੇਰੀ ਗੁੜੀਆ ਨੂੰ ਇੰਨਾ ਮਾਰਿਆ, ਮੈਂ ਆਪਣੀ ਗੁੜੀਆ ਨੂੰ ਕਦੇ ਹੱਥ ਨਹੀਂ ਲਗਾਇਆ ਹੈਗਾ ਜਿੰਨਾ ਮੈਡਮ ਨੇ ਮਾਰਤਾ ਹੈ। ਮੈਂ ਜਾ ਕੇ ਕਲਾਸ 'ਚ ਦੇਖਿਆ ਗੁੜੀਆ ਨੂੰ, ਮੈਂ ਆਪਣੇ ਆਪ 'ਚ ਮੈਂ ਕੰਟਰੋਲ ਕੀਤਾ, ਮੈਂ ਡਿੱਗਣ ਲੱਗੀ ਸੀ। ਮੈਂ ਕਿਹਾ ਮੈਮ, ਇੰਨੇ ਥੱਪੜ ਮਾਰੀ ਦੇ ਨੇ ਗੁੜੀਆ ਦੇ? ਮੈਂ ਕਿਹਾ ਤੁਸੀਂ ਤਾਂ ਅੱਜ ਹੱਦ ਹੀ ਪਾਰ ਕਰ ਦਿੱਤੀ ਹੈ। ਕਹਿੰਦੇ ਮੈਂ ਕਦੇ ਵੀ ਨਹੀਂ ਮਾਰਿਆ, ਅੱਜ ਪਹਿਲੀ ਵਾਰ ਮਾਰਿਆ, ਮੈਨੂੰ ਖੁਦ ਨਹੀਂ ਪਤਾ ਮੈਂ ਤੇਰੀ ਗੁੜੀਆ ਨੂੰ ਕਿਉਂ ਇੰਨਾ ਮਾਰਿਆ। ਮੈਂ ਕਿਹਾ ਤੁਸੀਂ ਕਿਉਂ ਮਾਰਿਆ ਮੇਰੀ ਗੁੜੀਆ ਨੂੰ? ਹੋਰ ਵੀ ਤਾਂ ਬੱਚੇ ਵੈਸੇ ਬੈਠੇ ਸੀ, ਮੈਂ ਨਹੀਂ ਕਹਿੰਦੀ ਹੈਗੀ ਵੀ ਤੂੰ ਉਹਨਾਂ ਬੱਚਿਆਂ ਨੂੰ ਵੀ ਕੁੱਟ, ਪਰ ਨਹੀਂ, ਮੈਂ ਕਿਹਾ ਉਹ ਵੀ ਮੇਰੇ ਬੱਚੇ ਗੁੜੀਆ ਵਰਗੇ ਹੀ ਬੱਚੇ ਨੇ, ਪਰ ਮੈਂ ਨਹੀਂ ਚਾਹੁੰਦੀ ਹੈਗੀ ਅੱਜ ਤੁਸੀਂ ਮੇਰੀ ਗੁੜੀਆ ਨੂੰ ਮਾਰਿਆ, ਕੱਲ੍ਹ ਨੂੰ ਕਿਸੇ ਹੋਰ ਬੱਚੇ ਨੂੰ ਵੀ ਮਾਰੋਗੇ।
ਇਸ ਸੰਬੰਧੀ ਤੁਹਾਡੀ ਪ੍ਰਿੰਸੀਪਲ ਮੈਡਮ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਮੇਰੀ ਪ੍ਰਿੰਸੀਪਲ ਮੈਡਮ ਕੋਲ ਅਸੀਂ ਜਦੋਂ ਜਾ ਕੇ ਅਸੀਂ ਉੱਥੇ ਰੌਲਾ ਪਾਇਆ ਸਕੂਲ 'ਚ, ਪ੍ਰਿੰਸੀਪਲ ਮੈਡਮ ਸਰ ਦੋਨੋਂ ਆਏ ਬਾਹਰ। ਉਹਨਾਂ ਨੇ ਕਿਹਾ ਵੀ ਜੇ ਤੁਹਾਡਾ ਬੱਚਾ ਉਂਝ ਵੈਸੇ ਡਿੱਗ ਜੇ, ਚੋਟ ਲੱਗ ਜੇ ਘਰ ਦੇ ਵਿੱਚ, ਆਪਾਂ ਉਹ ਵੀ ਤਾਂ ਬਰਦਾਸ਼ਤ ਕਰਨੀ ਆ। ਤੁਹਾਡੇ ਸਾਹਮਣੇ ਮੈਡਮ ਨੇ ਤੁਹਾਡੇ ਤੋਂ ਮਾਫੀ ਵੀ ਮੰਗ ਲਈ ਹੈ, ਤੁਹਾਨੂੰ ਸਾਰਾ ਕੁਝ ਮੈਡਮ ਨੇ ਕਹਿ ਤਾ ਵੀ ਸੋਰੀ, ਗਲਤੀ ਹੋ ਗਈ ਮੇਰੇ ਕੋਲ, ਇੱਕ ਵਾਰ ਮੈਡਮ ਨੂੰ ਮਾਫ ਕਰੋ, ਜਦੋਂ ਨੈਕਸਟ ਟਾਈਮ ਦੁਬਾਰਾ ਹੋਏਗਾ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ। ਫਿਰ ਉਸ ਤੋਂ ਬਾਅਦ ਸਰ ਜਦੋਂ ਅਸੀਂ ਜ਼ਿਆਦਾ ਬੋਲਣ ਲੱਗ ਗਏ ਜਾ ਕੇ, ਸਰ ਮੈਂ ਵੀ ਬੋਲੀ, ਮੇਰੀ ਮੰਮੀ ਬੋਲੀ, ਇਹਦੇ ਨਾਨੀ ਨਾਨਾ ਵੀ ਬੋਲੇ ਜਾ ਕੇ, ਅਸੀਂ ਸਾਰੇ ਬੋਲੇ ਅਤੇ ਸਰ ਨੇ ਫਿਰ ਇੱਕ ਹੀ ਗੱਲ ਕੀ ਕਹਿੰਦਾ, ਜਾਂ ਆਪਣਾ ਬੱਚਾ ਹਟਾ ਲਓ ਤੁਸੀਂ ਇੱਥੋਂ, ਬਸ ਇਹੀ ਗੱਲ ਹੋ ਸਕਦੀ ਹੈ, ਤੁਸੀਂ ਆਪਣਾ ਖਰਚਾ ਚੱਕੋ, ਆਪਣਾ ਬੱਚਾ ਹਟਾ ਲਓ ਇੱਥੋਂ। ਮੈਂ ਕਿਹਾ ਇੱਦਾਂ ਥੋੜ੍ਹੀ ਨਾ ਗੱਲ ਬਣਦੀ ਹੈ ਕੋਈ ਵੀ ਆਪਣਾ ਬੱਚਾ ਹਟਾ ਲਓ। ਅਸੀਂ ਮੈਡਮਾਂ ਤੋਂ ਬੱਚਾ ਮਰਵਾਈ ਜਾਈਏ, ਤੁਸੀਂ ਹਟਾਈ ਜਾਓ, ਸਕੂਲ 'ਚੋਂ ਬਾਹਰ ਕੱਢੀ ਜਾਓ, ਤੁਸੀਂ ਮੈਡਮਾਂ ਨੂੰ ਨਾ ਸਮਝਾਇਓ। ਚਲੋ ਅਸੀਂ ਜਾ ਕੇ ਗੱਲਬਾਤ ਕੀਤੀ, ਉਹਨਾਂ ਨੇ ਚਲੋ ਸਾਡੀ ਮਾੜੀ ਮੋਟੀ ਗੱਲ ਸੁਣੀ। ਵੈਸੇ ਸਰ ਨੂੰ ਇਹ ਚਾਹੀਦਾ ਸੀ ਸਾਡੇ ਨਾਲ ਰਲਦਾ, ਮੈਡਮ ਨੂੰ ਕਲਾਸ 'ਚੋਂ ਬਾਹਰ ਬੁਲਾਉਂਦੇ, ਬੁਲਾ ਕੇ ਸਾਡੇ ਨਾਲ ਗੱਲ ਕਰਦੇ, ਸਾਡੇ ਸਾਹਮਣੇ ਮੈਡਮ ਨੂੰ ਕਹਿੰਦੇ ਮੈਮ ਤੁਸੀਂ ਇੰਨਾ ਨਹੀਂ ਸੀ ਬੱਚੇ ਨੂੰ ਕੁੱਟਣਾ। ਸਰ ਨੇ ਸਗੋਂ ਮੈਡਮ ਦੇ ਕੋਲ ਸਾਨੂੰ ਜਾਣ ਹੀ ਨਹੀਂ ਦਿੱਤਾ। ਉਹਨਾਂ ਨੇ ਸਰ ਨੇ ਕਿਹਾ ਵੀ ਮੈਡਮ ਨੂੰ ਵੀ ਤੂੰ ਹੀ ਨਹੀਂ ਆਉਣਾ ਹੈਗਾ। ਸਰ ਜਦੋਂ ਅਸੀਂ ਮੈਡਮ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦੇ ਸੀ, ਸਰ ਉੱਥੇ ਰੋਕ ਲੈਂਦੇ ਸਾਨੂੰ, ਨਹੀਂ ਜਾਣਾ ਕਲਾਸ 'ਚ ਅਲਾਊਡ ਨਹੀਂ ਹੈਗਾ, ਕਲਾਸ 'ਚ ਅਲਾਊਡ ਨਹੀਂ ਹੈਗਾ। ਇੱਕ ਵਾਰ ਸਰ ਦਾ ਫਰਜ਼ ਬਣਦਾ ਸੀ ਕਹਿਣਾ ਵੀ ਮੈਂ ਮੈਡਮ ਨੂੰ ਕੋਲ ਖੜ੍ਹ ਕੇ ਸਾਡੇ ਸਾਹਮਣੇ ਸਮਝਾਉਂਦਾ। ਅਸੀਂ ਵੀ ਮੈਡਮ ਨਾਲ ਗੱਲਬਾਤ ਕਰਦੇ, ਪਰ ਸਾਡੀ ਸਰ ਨੇ ਗੱਲਬਾਤ ਹੋਣ ਹੀ ਨਹੀਂ ਦਿੱਤੀ ਹੈ।
ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਨਾਲ ਸਹੀ ਟ੍ਰੀਟਮੈਂਟ ਕੀਤਾ ਉਹਨਾਂ ਨੇ, ਸਹੀ ਤੁਹਾਨੂੰ ਜਵਾਬ ਦਿੱਤਾ? ਇਹ ਜਵਾਬ ਦੇਣਾ ਸਹੀ ਸੀ ਕਿ ਤੁਸੀਂ ਆਪਣੇ ਬੱਚੇ ਨੂੰ ਹਟਾ ਲਓ, ਸਹੀ ਲੱਗਦਾ ਤੁਹਾਨੂੰ?
ਨਹੀਂ ਸਰ, ਮੈਂ ਆਪਣੇ ਬੱਚੇ ਨੂੰ ਹਟਾਉਣਾ ਨਹੀਂ ਚਾਹੁੰਦੀ ਹੈਗੀ। ਮੈਂ ਹੀ ਕਹਿੰਦੀ ਸੀ ਚਲੋ ਕੋਈ ਨਹੀਂ, ਹੁਣ ਪੇਪਰ ਆ ਰਹੇ ਨੇ, ਚਲੋ ਨੈਕਸਟ ਟਾਈਮ ਮੈਂ ਨਹੀਂ ਲਗਾਵਾਂਗੀ, ਪਰ ਮੇਰੀ ਮਜਬੂਰੀ ਹੁਣ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਂਦਾ ਹੈ, ਇਸ ਕਰਕੇ ਚਲੋ ਮੈਂ ਤਾਂ ਕਹਿ ਰਹੀ ਸੀ ਵੀ ਚਲੋ ਅੱਗੇ ਬੱਚਾ ਪੜ੍ਹ ਲੈਂਦਾ ਹੋਰ ਥੋੜ੍ਹਾ।
ਇਹ ਕਿਹੜਾ ਸਕੂਲ ਸੀ ਤੇ ਪ੍ਰਿੰਸੀਪਲ ਮੈਡਮ ਤੇ ਸਰ ਦਾ ਨਾਮ ਵੀ ਦੱਸੋ ਸਾਨੂੰ।
Shri Guru Tegh Bahadur public school Basma, Rozi principal madam ਦਾ ਨਾਮ ਹੈ ਅਤੇ ਸਿਮਰ ਸਰ ਸਰ ਦਾ ਨਾਮ ਹੈ।
ਇਸ ਸੰਬੰਧੀ ਤੁਸੀਂ ਕੋਈ ਪੁਲਿਸ ਵੱਲੋਂ ਵੀ ਕਾਰਵਾਈ ਕਰਵਾਉਣਾ ਚਾਹੁੰਦੇ ਹੋ ਜੋ ਤੁਹਾਡੇ ਬੱਚੇ ਨਾਲ ਹੋਇਆ?
ਹਾਂਜੀ ਸਰ, ਜੈਸ ਮੈਂ ਕਾਰਵਾਈ ਕਰਵਾਉਣਾ ਚਾਹੁੰਦੀ ਹਾਂ ਮੈਡਮ 'ਤੇ।
ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ ਇਹੋ ਜਿਹੇ ਟੀਚਰ ਤੇ ਇਹੋ ਜਿਹੇ ਸਕੂਲ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਸਰ, ਐਵੇਂ ਜਿਹੇ ਟੀਚਰ ਤੇ ਪ੍ਰਿੰਸੀਪਲ ਸਰ ਨੂੰ ਰੱਖਣੀ ਨਹੀਂ ਚਾਹੀਦੀ। ਜਦੋਂ ਪ੍ਰਿੰਸੀਪਲ ਆਪ ਸਹੀ ਨੇ, ਫਿਰ ਇੱਦਾਂ ਦੇ ਟੀਚਰਾਂ ਕਿਉਂ ਰੱਖਦੇ ਨੇ? ਇੱਦਾਂ ਦੀਆਂ ਟੀਚਰਾਂ ਅਲਾਊਡ ਨਹੀਂ ਸਕੂਲ 'ਚ ਹੋਣੀਆਂ ਚਾਹੀਦੀਆਂ ਬਿਲਕੁਲ ਵੀ। ਜਿਹੜੀਆਂ ਬੱਚੇ ਨੂੰ ਮਾਰਦੇ, ਅਸੀਂ ਬੱਚਾ ਪੜ੍ਹਾਉਣ ਵਾਸਤੇ ਭੇਜਦੇ ਹਾਂ, ਅਸੀਂ ਮਾਰ ਕੁਟਾਈ ਵਾਸਤੇ ਬੱਚਾ ਨਹੀਂ ਭੇਜਦੇ ਹੈਗੇ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਮਾਸੂਮ ਬੱਚੇ ਦੀ ਜ਼ੁਬਾਨੀ ਤੇ ਉਹਦੀ ਮਦਰ ਦੀ ਜ਼ੁਬਾਨੀ ਵੀ ਉਹਨਾਂ ਦੇ ਬੱਚੇ ਨਾਲ ਜਿਹੜੀ ਹੈ ਕੁੱਟਮਾਰ ਹੋ ਰਹੀ ਹੈ, ਵੀ ਇੱਕ ਮਾਂ ਨੂੰ ਕਿੰਨਾ ਦੁੱਖ ਲੱਗਦਾ ਜਦੋਂ ਉਹਦੇ ਬੱਚਾ ਸਕੂਲ ਪੜ੍ਹਨ ਲਈ ਉਹ ਭੇਜਦੀ ਹੈ ਤੇ ਉੱਥੇ ਜਿਹੜੀ ਸਕੂਲ ਟੀਚਰ, ਜਿਹਨੂੰ ਟੀਚਰ ਨੂੰ ਆਪਾਂ ਗੁਰੂ ਰੱਬ ਦਾ ਰੂਪ ਕਹਿੰਦੇ ਆ, ਉਹਦੇ ਵੱਲੋਂ ਬੱਚਿਆਂ ਨੂੰ ਜਦ ਮਾਰਿਆ ਜਾਂਦਾ ਹੈ, ਉਹਨਾਂ ਤੇ ਕੀ ਬੀਤਦੀ ਹੈ। ਅੱਗੋਂ ਜਦ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਜਾਂਦੀ ਹੈ ਇਸ ਸੰਬੰਧੀ, ਤਾਂ ਪ੍ਰਿੰਸੀਪਲ ਦਾ ਸਿੱਧਾ ਸਿੱਧਾ ਇਹ ਜਵਾਬ ਹੁੰਦਾ ਹੈ ਪੇਰੈਂਟਸ ਨੂੰ ਵੀ ਜਾਂ ਤਾਂ ਤੁਸੀਂ ਆਪਣਾ ਬੱਚਾ ਹਟਾ ਲਓ, ਅਸੀਂ ਆਪਣੀ ਟੀਚਰ ਹਟਾ ਲਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਸ ਤਰ੍ਹਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਮਾਰਨਾ ਜਾਇਜ਼ ਹੈ ਜਾਂ ਨਹੀਂ। ਹੁਣ ਇਹਨਾਂ ਵੱਲੋਂ ਜਿਹੜੀ ਹੈ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਗਈ ਹੈ। ਹੁਣ ਦੇਖਣਾ ਹੋਏਗਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਸਕੂਲ ਦੇ ਖਿਲਾਫ ਤੇ ਉਸ ਮੈਡਮ ਦੇ ਖਿਲਾਫ, ਮਮਤਾ ਮੈਡਮ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ। IBN Punjab news ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਡਾਕਟਰ ਕਿਰਨਜੋਤ ਕੌਰ।
ਤੇ ਮੈਡਮ, ਕੀ ਮਾਮਲਾ ਕੀ ਹੈ, ਇੱਕ ਬੱਚੀ ਜੋ ਆਈ ਹੈ?
ਸਾਡੇ ਕੋਲ ਅੱਜ ਇੱਕ ਤਕਰੀਬਨ 8 ਸਾਲ ਦੀ ਬੱਚੀ ਉਹਦੇ ਪੈਰੈਂਟਸ ਲੈ ਕੇ ਆਏ ਨੇ ਤੇ ਉਹਦੇ ਫੇਸ ਤੇ ਇੱਕ ਸਾਈਡ ਤੇ ਕਾਫੀ ਨਿਸ਼ਾਨ ਸੀਗੇ। ਅਸੀਂ ਉਹਦਾ ਪਰਚਾ ਕੱਢ ਦਿੱਤਾ ਹੈ ਤੇ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੈ।
ਠੀਕ ਹੈ ਮੈਡਮ, ਐਗਜ਼ਾਮਿਨ ਕੀਤਾ ਮਤਲਬ ਕਿਆ?
ਐਗਜ਼ਾਮਿਨ ਕੀਤਾ, ਹਾਂਜੀ, ਪ੍ਰੋਪਰ ਉਹਦਾ MLR ਕੱਟਿਆ।
ਤੇ ਘਰ ਵਾਲਿਆਂ ਨੇ ਕੀ ਕਿਹਾ ਵੀ ਇਹ ਨਿਸ਼ਾਨ?
ਬੱਚੇ ਦੇ ਪੈਰੈਂਟਸ ਦਾ ਕਹਿਣਾ ਹੈ ਕਿ ਉਹਦੇ ਅਧਿਆਪਕ ਵੱਲੋਂ ਥੱਪੜ ਮਾਰੇ ਗਏ ਹਨ। ਬਾਕੀ ਸਾਨੂੰ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੈ, ਉਹ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇਗੀ।
ਤੁਸੀਂ MLR ਕੱਟਤੀ ਮੈਡਮ?
ਹਾਂਜੀ।
ਜਦੋਂ ਸਾਡੀ ਗੱਲ ਹੋ ਰਹੀ ਸੀ, ਸਰ ਨੇ ਸਾਨੂੰ ਇਹ ਵੀ ਕਿਹਾ ਸੀ, ਕਹਿੰਦੇ ਤੁਸੀਂ ਆਪਣਾ ਬੱਚਾ ਹਟਾ ਲਓ ਇੱਥੋਂ।
ਉਹ ਮੈਡਮ ਸਕੂਲ ਤੋਂ ਆਏ ਨੇ, ਇੱਕ ਜਿਹਨੇ ਮਾਰਿਆ ਉਹਦਾ ਉਹ ਵੀ ਆ ਰਿਹਾ ਜੀ, ਹਸਬੈਂਡ ਉਹ ਪਿੱਛੇ ਖੜ੍ਹਾ, ਉਹਨਾਂ ਦੇ ਬਿਆਨ ਲੈ ਰਹੇ।
ਕਿਹੜੇ ਇਹ ਵਾਲੇ ਨੇ? ਇਹ ਮੈਡਮ ਸਕੂਲ ਦੇ। ਕੀ ਕਹਿਣਾ ਅੱਜ ਉਹ ਇੱਕ ਬਾਸਮਾ ਦੀ ਬੱਚੀ ਨੂੰ ਟੀਚਰ ਵੱਲੋਂ ਮਾਰਿਆ ਗਿਆ, ਤੁਸੀਂ ਸਟੇਟਮੈਂਟ ਲੈਣ ਆਏ?
ਅੱਜ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਮਰੀਨ ਪੁੱਤਰੀ ਗੁਰਜੰਟ ਸਿੰਘ ਵਾਸੀ ਬਾਸਮਾ ਗੁਰੂ ਤੇਗ ਬਹਾਦਰ ਪਬਲਿਕ ਸਕੂਲ 'ਚ ਪੜ੍ਹਦੀ ਸੀ, ਟੀਚਰ ਵੱਲੋਂ ਉਹਨੂੰ ਮਾਰਿਆ ਗਿਆ, ਜੋ ਹਸਪਤਾਲ 'ਚ ਐਡਮਿਟ ਹੈ, ਜਿਹਦੀ ਸਟੇਟਮੈਂਟ ਲੈ ਲਈ ਹੈ, ਜੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਐਕਸਪੈਕਟਡ ਕੀ ਕਾਰਵਾਈ ਹੋ ਸਕਦੀ ਹੈ ਸਰ?
ਜੋ ਵੀ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਉਹ ਕਰਾਂਗੇ ਜੀ ਅਸੀਂ।
ਜੀ।